ਸਤਿ ਸ਼੍ਰੀ ਅਕਾਲ ਜੀ ਦੋਸਤੋ 1.24 7 ਪੰਜਾਬ ਯੁੱਧ ਨਸ਼ਾ ਵਿਰੋਧ ਤਹਿਤ ਹੁਣ ਨੌਜਵਾਨ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਲਗਾ ਕੇ ਕੱਢ ਰਹੇ ਹਨ ਮਸ਼ਾਲ ਯਾਤਰਾ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਪੰਜਾਬ ਵੱਲੋਂ ਮਸ਼ਾਲ ਯਾਤਰਾ ਕੱਢੀ ਗਈ ਜਿੱਥੇ ਵੱਡੀ ਗਿਣਤੀ ਵਿੱਚ ਨੌਜਵਾਨ ਇਸ ਯਾਤਰਾ ਦਾ ਹਿੱਸਾ ਬਣੇ ਇਸ ਮੌਕੇ ਤੇ ਯੂਥ ਵਿੰਗ ਪੰਜਾਬ ਦੇ ਮੀਤ ਪ੍ਰਧਾਨ ਆਦਵਿੰਦਰ ਸਿੰਘ ਗੋਲਡੇ ਸੰਧੂ ਨੇ ਕਿਹਾ ਹੈ ਕਿ ਇਹ ਯਾਤਰਾ ਰਾਹੀਂ ਉਹ ਲੋਕਾਂ ਨੂੰ ਸਨੇਹਾ ਦੇ ਰਹੇ ਹਨ ਕਿ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਹਨ ਉਹ ਜਾ ਤੱਕ ਕੰਮ ਛੱਡ ਦੇਣ ਜਾਂ ਫਿਰ ਪੰਜਾਬ ਉਹਨਾਂ ਨੇ ਕਿਹਾ ਕਿ ਸਮੇਂ ਸਮੇਂ ਦੀ ਸਰਕਾਰਾਂ ਨੇ ਕਦੇ ਵੀ ਨਸ਼ੇ ਨੂੰ ਲੈ ਕੇ ਕੋਈ ਕਦਮ ਨਹੀਂ ਚੁੱਕਿਆ ਸਗੋਂ ਇਸ ਨੂੰ ਵਪਾਰ ਬਣਾ ਲਿਆ ਸੀ ਪਰ ਆਮ ਆਦਮੀ ਪਾਰਟੀ ਵੱਲੋਂ ਨਸ਼ੇ ਤੇ ਠੱਲ ਪਾਈ ਗਈ ਹੈ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਤਮਾਨ ਨੇ ਮੁਹਿੰਮ ਸ਼ੁਰੂ ਕੀਤੀ ਹੈ ਯੁਧ ਨਸ਼ਾ ਦੇ ਵਿਰੁੱਧ ਜਿਸ ਨਾਲ ਲੋਕਾਂ ਤੇ ਰੋਕ ਲਗਾਈ ਜਾ ਰਹੀ ਹੈ ਉਹਨਾਂ ਨੇ ਕਿਹਾ ਹੈ ਕਿ ਨੌਜਵਾਨ ਵਿੱਚ ਇਸ ਯਾਤਰਾ ਨੂੰ ਲੈ ਕੇ ਕਾਫੀ ਉਤਸ਼ਾਹ ਹੈ ਤੇ ਭਗਵੰਤ ਜੀ ਮਾਸਕ ਲਗਾ ਕੇ ਨੌਜਵਾਨ ਇਸ ਯਾਤਰਾ ਵਿੱਚ ਪਹੁੰਚੇ ਹਨ ਮੇਰਾ ਨਾਮ ਯਾਦਵਿੰਦਰ ਸਿੰਘ ਗੋਲਡੀ ਸੰਧੂ ਹੈ ਜੀ ਮੈਂ ਪੰਜਾਬ ਦਾ ਮੀਤ ਪ੍ਰਧਾਨਾ ਯੂਥ ਵਿੰਗ ਆਮ ਆਦਮੀ ਪਾਰਟੀ ਦਾ ਅੱਜ ਇੱਕ ਰੇਕਲੀ ਮਸ਼ਾਲ ਯਾਤਰਾ ਕੱਢੀ ਹੈ ਕੀ ਮਕਸਦ ਕੀ ਹੈਗਾ ਵੇਖੋ ਇਹ ਜਿਹੜੀ ਅਸੀਂ ਮਸ਼ਾਲ ਯਾਤਰਾ ਕੱਢੀ ਹੈ ਦਾ ਮਕਸਦ ਇੱਕੋ ਆ ਕਿ ਅਸੀਂ ਨਸ਼ੇ ਤਸਕਰਾਂ ਦੇ ਜਿਹੜੇ ਲੋਕ ਆ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਪੰਜਾਬ ਦੀ ਧਰਤੀ ਨੂੰ ਛੱਡ ਕੇ ਚਲੇ ਜਾਓ ਇੱਕ ਮੈਸੇਜ ਹੋਰ ਦੇਣਾ ਚਾਹੁੰਦੇ ਆ ਉਹਨਾਂ ਲੋਕਾਂ ਨੂੰ ਅਸੀਂ ਨਾਗਰਿਕਾਂ ਨੂੰ ਪੰਜਾਬ ਦੇ ਹਰ ਪਛਿੰਦੇ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਆ ਇਹ ਲੜਾਈ ਬਹੁਤ ਵੱਡੀ ਲੜਾਈ ਸੀ ਇਹ ਉਹ ਦਲਦਲ ਸੀ ਕਿ ਉਹ ਦਲਦਲ ਸੀ ਜਿਹਦੇ ਵਿੱਚ ਸਾਡੀ ਪੰਜਾਬ ਦੀ ਜਵਾਨੀ ਤਸਦੀ ਗਈ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਹਦੇ ਉੱਤੇ ਕੋਈ ਵਧੀਆ ਐਕਸ਼ਨ ਨਹੀਂ ਲਿਆ ਇਹਦੇ ਖਿਲਾਫ ਕੋਈ ਚੰਗੀ ਕਾਰਵਾਈ ਨਹੀਂ ਕੀਤੀ ਬਲਕਿ ਇਹਨੂੰ ਇੱਕ ਵਪਾਰ ਸਮਝ ਕੇ ਲੋਕਾਂ ਦੇ ਘਰਾਂ ਤੱਕ ਲੈ ਕੇ ਗਏ ਉਸ ਉਸ ਸਮੇਂ ਦੀਆਂ ਸਰਕਾਰਾਂ ਨੇ ਇੱਕ ਐਸੀ ਦਲਦਲ ਦੇ ਦਿੱਤੀ ਜਿਦੇ ਚ ਪੰਜਾਬ ਦੇ ਖਿਡਾਰੀ ਵੀ ਚਲੇ ਗਏ ਪੰਜਾਬ ਦੇ ਜਵਾਨ ਵੀ ਚਲੇ ਗਏ ਮਾਵਾ ਦੇ ਪੁੱਤ ਚਲੇ ਗਏ ਮੈਂ 22-22 ਸਾਲ ਦੇ 21-21 ਸਾਲਾਂ ਦੇ ਨੌਜਵਾਨਾਂ ਦੇ ਸੱਥਰਾਂ ਤੇ ਬਹਿ ਕੇ ਮਾਵਾ ਦੀਆਂ ਚੀਖਾਂ ਸੁਣੀਆਂ ਨੇ ਜਿਨ੍ਹਾਂ ਮਾਵਾ ਦੇ ਪੁੱਤ ਚਲੇ ਗਏ ਸੋ ਉਹਨਾਂ ਦੀਆਂ ਅਰਦਾਸਾਂ ਸੀ ਕਿ ਇਸ ਧਰਤੀ ਦੇ ਉੱਤੇ ਕੋਈ ਐਸੀ ਆਵਾਜ਼ ਆਵੇ ਕੋਈ ਐਸੀ ਮੁਹੀਮਾ ਆਵੇ ਜਿਹੜੀ ਇਹਨਾਂ ਨਸ਼ਾ ਤਸਕਰਾਂ ਨੂੰ ਲਗਾਮ ਪਾਵੇ ਸੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਪੰਜਾਬ ਦੇ ਅੰਦਰ ਇੱਕ ਐਸੀ ਮੋਹਮ ਚੇੜੀ ਆ ਜਿਹਦਾ ਨਾਮ ਜੁੱਧ ਨਸ਼ਿਆਂ ਦੇ ਵਿਰੁੱਧ ਹੈ ਕਿ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕੀਤਾ ਜਾ ਸਕੇ ਅੱਜ ਹਰ ਬੱਚਿੰਦਾ ਹਰ ਨੌਜਵਾਨ ਇਹ ਮੈਸੇਜ ਦੇਣਾ ਚਾਹੁੰਦਾ ਸੀ ਕਿਉਂਕਿ ਇਹ ਲੜਾਈ ਇਕੱਲਾ ਕੋਈ ਲੜ ਨਹੀਂ ਸਕਦਾ ਜੇ ਕੋਈ ਕਹੇ ਮੈਂ ਇਕੱਲਾ ਇਸ ਨਸ਼ਾ ਖਤਮ ਕਰ ਦੂੰਗਾ ਤਾਂ ਨਹੀਂ ਹੋ ਸਕਦਾ ਸਾਡਾ ਸਾਰਿਆਂ ਦਾ ਇੱਕ ਫਰਜ ਸੀ ਕਿ ਅਸੀਂ ਇਹਦਾ ਸਾਥ ਦਈਏ ਅੱਜ ਸੈਂਕੜੇ ਲੋਕਾਂ ਨੇ ਮੂੰਹ ਦੇ ਉੱਤੇ ਅੱਜ ਭਗਵੰਤ ਮਾਨ ਸਾਹਿਬ ਦੇ ਮਾਸਕ ਲਾ ਕੇ ਇਹ ਮਹਿੰਮ ਦੀ ਮੈਸੇਜ ਦੇਣਾ ਚਾਹੀਆ ਕਿ ਅਸੀਂ ਸਾਰੀ ਭਗਵੰਤਮਾਨਾ ਸਾਨੂੰ ਸਾਰਿਆਂ ਨੂੰ ਭਗਵੰਤਮਾਨ ਬੰਨਾ ਪਊਗਾ ਤਾਂ ਜਾ ਕੇ ਕਿਤੇ ਪੰਜਾਬ ਦੇ ਵਿੱਚੋਂ ਇਹ ਨਸ਼ਾ ਖਤਮ ਹੋਊਗਾ ਜੀ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਨਾਨ ਪੋਲਿਟਿਕਲ ਜਿਹੜਾ ਹੈਗਾ ਇਹ ਜਿਹੜਾ ਮੁਹਿੰਮ ਚਲਾਈ ਗਈ ਹੈ ਕਿਸ ਤਰ੍ਹਾਂ ਦੇਖਦੇ ਸਰ ਇਹਨੂੰ ਅਸੀਂ ਰਾਜਨੀਤਿਕ ਇਸ ਕਰਕੇ ਨਹੀਂ ਦੇਣਾ ਚਾਹੁੰਦੇ ਕਿਉਂਕਿ ਇਕੱਲਾ ਰਾਜਨੀਤੀ ਦਾ ਮੁੱਦਾ ਹੀ ਨਹੀਂ ਕਿ ਤਾਂ ਪੰਜਾਬ ਦੇ ਕੱਲੇ-ਕੱਲੇ ਘਰ ਦੀ ਲੜਾਈ ਆ ਹੁਣ ਅੱਜ 100 ਇੱਕੜ ਦੂਰ ਕਿਤੇ ਕੋਈ ਕਣਕ ਨੂੰ ਅੱਗ ਲੱਗ ਜੇ ਆਪਾਂ ਇੱਥੋਂ ਬੁਝਾਣ ਜਾਵਾਂਗੇ ਕਿਉਂ ਜੇ ਉੱਥੇ ਅੱਗ ਲੱਗੀ ਆ ਤਾਂ ਇਹ ਸਾਡੇ ਤੱਕ ਵੀ ਆਊਗੀ ਇਹ ਸਾਡੇ ਘਰ ਤੱਕ ਵੀ ਆ ਜਾਊਗੀ ਸੋ ਜੇ ਦੂਸਰਾ ਅੱਜ ਨਸ਼ੇ ਦੇ ਵਿੱਚ ਆ ਤੇ ਸਾਡੇ ਵਾਲਾ ਬੱਚਾ ਹੋਇਆ ਤਾਂ ਅਸੀਂ ਭਾਗਾ ਵਾਲੇ ਮੰਨਦੇ ਆ ਪਰ ਮੈਨੂੰ ਇੰਨਾ ਕੋ ਪਤਾ ਜੇ ਅਸੀਂ ਲੜਾਈ ਨਾ ਲੜੀਏ ਤਾਂ ਸਾਡੇ ਘਰ ਚ ਵੀ ਆ ਜਾਣੀ ਐ ਸੋ ਸਾਨੂੰ ਹਰ ਬੰਦੇ ਨੂੰ ਇਹ ਲੜਾਈ ਲੜਨ ਦੀ ਲੋੜ ਐ ਇੱਥੇ ਕੋਈ ਰਾਜਨੀਤੀ ਕੋਈ ਜਥੇਬੰਦੀਆਂ ਦਾ ਤਾਂ ਮੁੱਤ ਹੀ ਆ ਨਹੀਂ ਇਹ ਤਾਂ ਪੰਜਾਬ ਦੀ ਧਰਤੀ ਦਾ ਮੁੱਦਾ ਐ ਸਾਨੂੰ ਸਾਰੇ ਮੁੱਟਕੇ ਲੜਨ ਦੀ ਲੋੜ ਐ ਇਸ ਮੁਹਿਬ ਦਾ ਨੌਜਵਾਨਾਂ ਦੇ ਉੱਪਰ ਤੇ ਪੂਰੇ ਪਟਿਆਲੇ ਦੀ ਜਿਹੜੀ ਰੈਲੀ ਕੀਤੀ ਹੈ ਅਸਲ ਕੀ ਦਿਖ ਰਿਹਾ ਉਸ ਦਾ ਇਹ ਤਾਂ ਅਸਰ ਇਹ ਐ ਕਿ ਨੌਜਵਾਨਾਂ 'ਚ ਉਤਸ਼ਾ ਤੁਸੀਂ ਵੇਖਿਆ ਹੋਣਾ ਨੌਜਵਾਨਾਂ ਦੇ ਵਿੱਚ ਇੰਨਾ ਉਤਸ਼ਾਹ ਕਦੇ ਵੇਖਿਆ ਹੀ ਨਹੀਂ ਜਾਂਦਾ ਅੱਜ ਭਗਵੰਤ ਸਿੰਘ ਮਾਨ ਸਾਹਿਬ ਤੇ ਮਾਸਕ ਲਾ ਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਬਣ ਕੇ ਫਕਰ ਮਹਿਸੂਸ ਕਰ ਰਿਹਾ ਨੌਜਵਾਨ ਮੈਂ ਵੇਖਿਆ ਜਦੋਂ ਨੌਜਵਾਨਾਂ ਨੇ ਆਪਣੇ ਮੂੰਹ ਤੇ ਮਾਸਕ ਲਾਏ ਸੀ ਤਾਂ ਲੋਕਾਂ ਨੂੰ ਅਵੇਅਰ ਕਰਦੇ ਜਾ ਰਹੇ ਸੀ ਕਿ ਨਸ਼ਾ ਨਹੀਂ ਕਰਨਾ ਨਸ਼ੇ ਤੇ ਰੋਕਥਾਮ ਲਾਉਣੀ ਹੈ ਸੋ ਉਹਨਾਂ ਦੇ ਅੰਦਰ ਇੱਕ ਵਿਚਾਰਧਾਰਾ ਪੈਦਾ ਹੋ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਵਾਲੀ ਕਿ ਅਸੀਂ ਨਸ਼ੇ ਦੇ ਖਿਲਾਫ